ਲਓ ਜੀ, ਨਾਲ ਥਾਰ ਗੱਡੀ ਮਿਲੂਗੀ ਫਰੀ ਦੇ ਵਿੱਚ, ਇੱਕ ਟਰੈਕਟਰ ਫਰੀ ਦੇ ਵਿੱਚ ਮਿਲ ਜਾਣਾ ਜੀ। ਕਿਵੇਂ ਮਿਲੂਗਾ ਤੇ ਕਿੱਥੇ ਆਉਣਾ ਪਊਗਾ, ਤੁਹਾਨੂੰ ਸਾਰਾ ਕੁਝ ਦੱਸਦੇ ਆ, ਸਾਰੀ ਤੁਹਾਨੂੰ ਡਿਟੇਲ ਦਿੰਦੇ ਆ। ਹਾਂਜੀ, ਇਹ ਆ ਨਵੀਂ ਸਕੀਮ ਆ ਚੁੱਕੀ ਆ ਜੀ ਥਾਰ ਦੀ। ਥਾਰ ਵੀ ਗੱਡੀ ਨਵੀਂ ਮਿਲ ਸਕਦੀ ਆ, ਨਿਕਲ ਸਕਦੀ ਤੁਹਾਨੂੰ, ਤੇ ਇਹਦੇ ਨਾਲ ਆਪਾਂ ਨੂੰ ਛੋਟਾ ਟਰੈਕਟਰ ਵੀ 35 HP ਵਾਲਾ ਫ੍ਰੀ ਮਿਲ ਸਕਦਾ। ਜਿਹੜੀ ਪਹਿਲਾਂ ਵਾਲੀ ਸਕੀਮ ਸੀ ਉਹ ਖਤਮ ਹੋ ਗਈ, ਹੁਣ ਉਹਦੀ ਥਾਂ ਤੇ ਹੁਣ ਨਵੀਂ ਥਾਰ ਦੀ ਆਫਰ ਆ ਚੁੱਕੀ ਆ ਜੀ। ਮੈਸੀ ਟਰੈਕਟਰ ਖਰੀਦੋਗੇ ਤਾਂ ਆਪਾਂ ਨੂੰ ਥਾਰ ਗੱਡੀ ਨਾਲ ਫ੍ਰੀ ਮਿਲ ਸਕਦੀ ਆ ਜੀ। ਨਾਲ ਤੁਹਾਨੂੰ ਟਰੈਕਟਰ ਵੀ ਦਿਖਾਵਾਂਗੇ, ਕਿਹੜੇ ਕਿਹੜੇ ਟਰੈਕਟਰ ਦੇ ਉੱਤੇ ਆ ਤੇ ਕਿਵੇਂ ਆ, ਕਿਹੜੀ ਟਰੈਕਟਰ HP ਦਾ ਕਿੰਨੀ ਦਾ ਵਾ। ਹੁਣ ਇੱਕ ਟਰੈਕਟਰ ਜਿਹੜਾ ਵੱਡਾ ਜਿਹੜਾ 11 ਲੱਖ ਦਾ ਸੀ, ਹੁਣ ਉਹ ਇਸ ਟਾਈਮ 8,40,000 ਦਾ ਹੋ ਚੁੱਕਾ। ਤੁਹਾਨੂੰ ਉਹ ਵੀ ਟਰੈਕਟਰ ਦਿਖਾਉਂਦੇ ਆ। ਉਹਦਾ ਥਾਰ ਵੀ ਮਿਲੂਗੀ ਜੀ। ਮੈਸੀ 7255 35 ਆ ਜਿਹੜਾ, ਇਹ ਆਪਾਂ ਨੂੰ ਨਿਕਲ ਸਕਦਾ। ਬਾਕੀ ਬੋਲਟ ਮੋਟਰਸਾਈਕਲ, ਪਲਟੀਨੇ, ਠੀਕ ਆ, ਰੋਟਾਵੇਟਰ ਵਗੈਰਾ, LCDਆਂ ਵਗੈਰਾ, ਸਮਾਰਟ ਫੋਨਸ, ਆਪਣੇ ਆਹ ਕਨੈਕਸ਼ਨਸ ਚੁੱਲ੍ਹੇ, ਇੰਡਕਸ਼ਨਸ ਹੋ ਗਏ, ਬਾਕੀ ਨਿਸ਼ਚਿਤ ਤਿਉਹਾਰ ਵਗੈਰਾ ਹੋ ਗਏ। ਇਹ ਸੀਮਤ ਸਮੇਂ ਦੇ ਲਈ ਹੀ ਇਹ ਜਿਹੜੀ ਨਵੀਂ ਸਕੀਮ ਆ ਚੁੱਕੀ ਆ, ਕੁਛ ਨਹੀਂ, ਕੁਛ ਸੀਮਤ ਸਮੇਂ ਦੇ ਲਈ ਇਹ 1 ਤਰੀਕ ਤੋਂ ਲਾਗੂ ਹੋ ਚੁੱਕੀ ਆ। ਬਾਕੀ ਫੀਲਡ ਕਿੰਗ ਦੇ ਇੰਪਲੀਮੈਂਟਸ ਸਾਰੇ ਇੱਕ ਛੱਤ ਥੱਲੇ ਮਿਲ ਜਾਣੇ ਆ। ਰੋਟਾਵੇਟਰ, ਸੁਪਰ ਸੀਡਰ ਵਗੈਰਾ ਸਾਰੇ ਮਿਲ ਜਾਣੇ ਆ। ਗੇਅਰ ਲੋ ਤੇ ਹਾਈ ਇਹਨਾਂ ਨੂੰ ਆ ਚੁੱਕਿਆ, ਕਿਸੇ ਹੋਰ ਹਲੇ ਰੋਟਾਵੇਟਰ ਸੁਪਰ ਸੀਡਰ ਨੂੰ ਆਇਆ ਨਹੀਂ। ਪਹਿਲੀ ਕੰਪਨੀ ਇਹੀ ਆ ਜਿਹਨੇ ਇਹਦੇ ਨਾਲ ਗੇਅਰ ਵਗੈਰਾ ਲਾ ਕੇ ਦਿੱਤੇ ਆ। ਆਹ ਤੁਸੀਂ ਬੋਰਡ ਦੁਆਰਾ ਦੇਖ ਸਕਦੇ ਆ। ਜਿਹੜਾ ਟਰੈਕਟਰ ਜਿਹੜਾ ਪਹਿਲਾਂ 11 ਲੱਖ ਦਾ ਸੀ, ਮੰਨ ਕੇ ਚੱਲੋ ਹਨਾ 10,88,000 ਦਾ, ਹੁਣ ਇਹ 8,40,000 ਦਾ ਹੋ ਚੁੱਕਿਆ। ਇਹਦੀ ਸਕੀਮ ਵਾਪਸ ਆ ਚੁੱਕੀ ਆ ਦੁਬਾਰਾ ਫੇਰ ਮੈਸੀ 254 DI ਦੇ ਉੱਤੇ, 4 ਵੀਲ ਡਰਾਈਵ ਦੇ ਉੱਤੇ, ਠੀਕ ਆ ਜੀ। ਸਾਰੇ ਨਾਮ ਵਗੈਰਾ ਤੁਸੀਂ ਦੇਖ ਸਕਦੇ ਆ ਬੋਰਡ ਦੇ ਉੱਤੇ। ਮੋਟਰਸਾਈਕਲ ਨੇ 5, 6 ਰੈਫਰੀਜਰੇਟਰ ਫਰਿੱਜਾਂ ਨੇ, 25 ਉਹ ਨੇ, 50 LCDਆਂ ਨੇ, 100 ਫੋਨਸ ਨੇ, ਠੀਕ ਆ ਜੀ। 200 ਦੇ ਆਸ-ਪਾਸ ਚੁੱਲ੍ਹਾ, ਬਾਕੀ ਉੱਦਾਂ ਤਿਉਹਾਰ ਨੇ, ਰੋਟਾਵੇਟਰ 3 ਨੇ, ਮੈਸੀ 7235 ਟਰੈਕਟਰ ਮਿਲੂਗਾ, ਪਹਿਲੀ ਥਾਰ ਮਿਲਣੀ ਹੈ, ਠੀਕ ਹੈ ਜੀ। 1 ਤਰੀਕ ਤੋਂ ਇਹ ਸਕੀਮ ਲਾਗੂ ਹੋ ਚੁੱਕੀ ਹੈ ਤੇ ਕੁਛ ਸਮੇਂ ਦੇ ਲਈ ਹੀ ਆ, ਕੁਛ ਸਮੇਂ ਦੇ ਲਈ ਆ, ਸੀਮਤ ਸਮੇਂ ਦੇ ਲਈ ਇਹ ਆ, ਫਾਇਦਾ ਉਠਾ ਲਓ। 254 ਟਰੈਕਟਰ ਆ ਜਿਹੜਾ ਉਹ 8,40,000 ਦਾ ਮਿਲ ਰਿਹਾ ਇਸ ਟਾਈਮ। ਆਹ ਟਰੈਕਟਰ 9500 16 ਟਾਇਰਾਂ ਦੇ ਵਿੱਚ ਆਉਂਦਾ, ਜਿਹੜਾ 254 ਜੀ ਉਹ 14 ਟਾਇਰਾਂ 'ਚ ਆਉਂਦਾ। ਪਾਵਰ ਉਹਦੀ ਵੀ 50 ਹੀ ਆ ਕਾਪੀ ਦੇ ਉੱਤੇ, ਇਹਦੀ ਵੀ ਕਾਪੀ ਦੇ ਉੱਤੇ 50 ਹੀ ਆਉਂਦੀ ਆ। ਜੇ ਆਪਾਂ 60 65 HP ਦੇ ਵਿੱਚ ਟਰੈਕਟਰ ਲੈਣਾ, ਤੁਹਾਨੂੰ ਪਤਾ ਸਾਰੇ ਟਰੈਕਟਰ CRD ਹੋ ਚੁੱਕੇ ਆ ਜੀ। ਤੇ ਬਾਕੀ ਐਂ ਵੀ 2026 ਦੇ ਵਿੱਚ ਸਾਰੇ ਟਰੈਕਟਰ ਤਕਰੀਬਨ ਤਕਰੀਬਨ CRD ਆਈ ਜਾਣੇ ਆ, ਉਹ ਜ਼ਰੂਰੀ ਹੀ ਕਰਤੇ ਆ, ਉਹ ਪੱਕਾ ਸ਼ੋਰ ਹੀ ਆ ਵੀ 2026 ਦੇ ਪਹਿਲੇ, ਦੂਜੇ, ਤੀਜੇ ਮਹੀਨੇ ਕਿਸੇ ਵੀ ਟਾਈਮ ਉਹ ਲਾਂਚ ਕਰ ਸਕਦੇ ਆ। ਤੇ CRD tractor ਜੇ ਆਉਣਗੇ ਤਾਂ ਜ਼ਾਹਿਰ ਕਿ ਇਹ ਗੱਲ ਪੱਕੀ ਆ ਵੀ ਰੇਟ ਵੀ ਵਧਣਗੇ ਹੀ ਵਧਣਗੇ, ਹੈ ਨਾ। ਚਾਹੇ ਥੋੜ੍ਹੇ ਵੱਧ, ਚਾਹੇ 50,000 ਵੱਧ ਟਰੈਕਟਰ, ਚਾਹੇ ਲੱਖ ਵੱਧ, ਚਾਹੇ 1.5 ਲੱਖ ਵੱਧ ਜੇ, ਉਹ ਮੌਕੇ 'ਤੇ ਜਦੋਂ ਕੰਪਨੀ ਜਦੋਂ ਟਰੈਕਟਰ ਲਾਂਚ ਕਰੂਗੀ ਉਦੋਂ ਪਤਾ ਲੱਗੂਗਾ ਵੀ ਲੱਖ ਰੇਟ ਵੱਧਦਾ ਕਿ 1.5 ਲੱਖ ਵੱਧਦਾ ਕਿ 2 ਲੱਖ ਵੱਧਦਾ ਕਿ 70,000 ਵੱਧਦਾ, ਉਹ ਮੌਕੇ ਦੀ ਗੱਲ ਆ। ਫਿਲਹਾਲ ਇਹਨਾਂ 'ਤੇ ਆਫਰ ਚੱਲਦੀ ਆ, GST ਵੀ ਘੱਟ ਚੁੱਕੀ ਆ, ਰੇਟ ਇਹਨਾਂ ਦੇ ਘੱਟ ਹੋ ਚੁੱਕੇ ਆ। ਇਹ 254, ਇਹ ਵੀ 50 HP ਦੇ ਵਿੱਚ ਹੀ ਆ। ਇਹਦੀ ਡਬਲ PTO ਵਿੱਚ, ਇਹਦੇ ਕ੍ਰਾਸ ਵਗੈਰਾ ਡਬਲ ਪੈਂਦਾ ਇਹਦੇ ਵਿੱਚ। ਇਹ 14 ਟਾਇਰਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਬੰਦ ਹਿੱਸਾ ਇਹਦਾ, ਠੀਕ ਆ ਜੀ, ਇਹਦਾ ਹਿੱਸਾ ਬੰਦ ਆ। ਵੇਟ ਵਗੈਰਾ ਨਾਲ ਸਾਰੇ ਮਿਲਣਗੇ, ਇਕੱਲੀ ਛਤਰੀ ਨਹੀਂ ਮਿਲਣੀ। ਟਰੈਕਟਰ ਤੁਸੀਂ ਮੈਸੀ ਦਾ ਕੋਈ ਵੀ ਲੈ ਲਓ, ਛਤਰੀ ਨਾਲ ਨਹੀਂ ਮਿਲੂਗੀ। ਬਾਕੀ ਡੰਡਾ ਵਗੈਰਾ ਨਾਲ, ਹੁੱਕ ਵਗੈਰਾ, ਡਰਾਫਰ ਵਗੈਰਾ ਸਾਰੀ, ਟੂਲ ਕਿੱਟ ਵਗੈਰਾ ਸਾਰੀ ਨਾਲ ਹਰ ਇੱਕ ਟਰੈਕਟਰ ਦੇ ਨਾਲ ਮਿਲੂਗੀ, ਜਿਹੜਾ ਟਰੈਕਟਰ ਮਰਜ਼ੀ ਲੈ ਲਿਓ। ਆਹ PTO 'ਚ ਡਬਲ ਪੈਂਦੀ ਹੈ, ਇੱਕ ਤਾਂ ਮੇਨ PTO ਹੋਊਗੀ, ਜੇ ਕੋਈ ਹਲਕਾ ਕੰਮ ਕਰਨਾ PTO ਦਾ, ਕੰਪਰੈਸਰ ਵਗੈਰਾ ਲਾਉਣਾ ਜਾਂ ਮੰਨ ਲਓ ਆਪਾਂ ਸਪਰੇਅ ਪੰਪ ਚਲਾਉਣਾ, ਤਾਂ ਇਹਦੇ ਵਾਸਤੇ ਇੱਕ ਅਲੱਗ ਇਹਦੇ ਅੰਦਰ ਇੱਕ ਕ੍ਰੋਸ ਪੈਂਦਾ, ਨਟ ਖੋਲ੍ਹ ਲਿਓ, ਠੀਕ ਆ ਜੀ। ਇਹ ਕੁਛ ਕੁ ਸਮੇਂ ਲਈ ਹੀ ਇਹ ਜਿਹੜੀ ਆਫਰ ਆ ਇਹ ਦਿੱਤੀ ਆ ਗਈ ਆ। ਤੇ ਇਹ ਜਿਹੜੀ ਇਹ ਵੀਡੀਓ ਬਣ ਰਹੀ ਹੈ ਜੀ, ਇਹ 18 ਤਰੀਕ ਨੂੰ ਬਣ ਰਹੀ ਹੈ ਜੀ, 18/9/2025। ਤੇ ਕੁਛ ਕੁ ਸਮੇਂ ਦੇ ਲਈ ਹੀ ਇਹ ਜਿਹੜੀ ਸਕੀਮ ਆ ਚੱਲ ਰਹੀ ਆ। ਇੱਕ ਇਹ ਚੀਜ਼ ਦਾ ਜਿਹੜੀ ਲਾਭ ਉਠਾ ਲਓ ਜਲਦੀ ਤੋਂ ਜਲਦੀ, ਠੀਕ ਆ ਜੀ। ਤਕਰੀਬਨ ਜਿਹੜਾ ਟਰੈਕਟਰ 241 ਟਰੈਕਟਰ ਸੀ, ਜਿਵੇਂ ਤੁਹਾਨੂੰ ਪਹਿਲਾਂ 200 ਟਰੈਕਟਰ 41 ਤੁਹਾਨੂੰ ਦਿਖਾਉਂਦੇ ਆ, ਉਹ ਪਹਿਲਾਂ ਟਰੈਕਟਰ ਤਕਰੀਬਨ 7.5 ਲੱਖ ਰੁਪਏ ਦਾ ਵਿਕਦਾ ਸੀ, 7.30 ਦਾ, 35 ਦਾ, 7.30 ਦਾ, 35 ਦਾ ਵਿਕਦਾ ਸੀ, ਤੇ ਹੁਣ 7 ਲੱਖ ਤੋਂ ਥੱਲੇ ਥੱਲੇ ਮਿਲ ਜੂਗਾ। ਜਿੱਦਾਂ ਖੜਾ ਵਾ, ਗੋਲ ਸ਼ੋਅ 'ਚ ਲੈ ਲਓ, ਪਾਵਰ ਸਟੀਅਰਿੰਗ 'ਚ ਲੈ ਲਓ, ਟਰੈਕਟਰ ਜਿਹੜਾ ਮਰਜ਼ੀ ਲੈ ਲਿਓ, ਤੁਹਾਨੂੰ ਇਹ ਟਰੈਕਟਰ 7 ਲੱਖ ਤੋਂ ਥੱਲੇ ਥੱਲੇ ਮਿਲ ਜਾਣਾ, ਕਾਫੀ ਥੱਲੇ ਮਿਲ ਜਾਣਗੇ 7 ਲੱਖ ਤੋਂ, ਠੀਕ ਆ ਜੀ। ਪਾਵਰ ਸਟੀਅਰਿੰਗ ਦੇ ਵਿੱਚ ਲੁੱਕ ਤੁਸੀਂ ਦੇਖ ਸਕਦੇ, ਗੋਲ ਸ਼ੋਅ 'ਤੇ ਵੀ ਆਉਂਦਾ ਇਹ 241, ਇਹ 241 ਸਿੱਧੀ ਸ਼ੋਅ ਦੇ ਵਿੱਚ ਵੀ ਆਉਂਦਾ ਵਾ। ਜਿਹੜਾ ਗੋਲ ਸ਼ੋਅ ਵਾਲਾ ਪਾਵਰ ਸਟੀਅਰਿੰਗ ਨਹੀਂ ਗਾ, ਜਿਹੜੀ ਸਿੱਧੀ ਸ਼ੋਅ ਵਾਲਾ ਆਹ, ਜਿਵੇਂ ਪਹਿਲਾਂ 52, 45 ਇਹਨਾਂ ਦਾ ਆਉਂਦਾ ਸੀ ਟਰੈਕਟਰ, ਠੀਕ ਆ, ਉਵੇਂ ਉਹ ਸ਼ੋਅ ਦੇ ਵਿੱਚ ਨੇ ਇਹ। ਸਾਈਡ ਗੇਅਰ ਆ ਇਹਦੇ, ਜਿਹਦੇ ਸਾਈਡ ਗੇਅਰ ਚਾਰ ਆ, ਉਹਦੇ ਵੀ ਸੈਂਟਰ ਦੇ ਵਿੱਚ ਗੇਅਰ ਨੇ, ਪਰ ਉਹਦੇ 241 ਪਰਲੇ ਦੇ ਗੋਲ ਸ਼ੋਅ ਵਾਲੇ ਉਹਦੇ ਵੀ ਗੇਅਰ ਚਾਰ ਕਰਤੇ, ਡਬਲ ਕਲੱਚ ਕਰਤਾ ਉਹਨੂੰ। ਅੱਗੇ ਪਹਿਲਾਂ ਸਿੰਗਲ ਕਲੱਚ ਦੇ ਵਿੱਚ ਆਉਂਦਾ ਹੁੰਦਾ ਸੀ ਪਹਿਲਾਂ ਗੋਲ ਸ਼ੋਅ ਵਾਲੇ ਟਰੈਕਟਰ ਜਿੰਨੇ ਵੀ ਆਏ ਸੀ, ਜਿਵੇਂ 35 ਆਇਆ ਸੀ ਜਾਂ 1035 ਆਇਆ ਸੀ, ਠੀਕ ਆ। ਤੇ ਹੁਣ ਉਹ ਡਬਲ ਕਲੱਚ ਦੇ ਵਿੱਚ ਕਰਤੇ, ਗੇਅਰ ਉਹਦੇ ਚਾਰ ਕਰਤੇ, ਪਾਵਰ ਇਹਨੂੰ ਆ 42 ਆ, ਇਹਦੀ ਵੀ 42 ਆ, ਜਿਹੜਾ ਤੁਹਾਨੂੰ ਦਿਖਾ ਰਹੇ ਆ। ਤੇ ਜਿਹੜਾ ਤੁਹਾਨੂੰ ਪਰਲਾ ਦਿਖਾ ਰਹੇ ਆ 241 ਗੋਲ ਸ਼ੋਅ ਵਾਲਾ, ਉਹ ਵੀ 42 HP ਦੇ ਵਿੱਚ ਹੀ ਆ, 13 ਟਾਇਰਾਂ ਦੇ ਵਿੱਚ ਆ। ਵੇਟ ਵਗੈਰਾ ਤੁਹਾਨੂੰ ਨਾਲ ਇਹਦੇ ਮਿਲਣਗੇ ਮਿਲਣਗੇ, ਇਕੱਲੀ ਛਤਰੀ ਨਹੀਂ ਮਿਲਣੀ ਨਾਲ ਇਹਦੇ, ਛਤਰੀ ਨਾਲ ਨਹੀਂ ਦਿੱਤੀ ਜਾਏਗੀ ਕਿਸੇ ਵੀ ਟਰੈਕਟਰ ਦੇ ਨਾਲ। ਮੈਸੀ ਦੇ ਛਤਰੀ ਕੰਪਨੀ ਨਹੀਂ ਦਿੰਦੀ ਗੀ। ਬਾਕੀ PTO ਵਗੈਰਾ ਇਹਦੀ ਸਾਰਿਆਂ ਦੀ ਸੇਮ ਆ ਦੋਨਾਂ ਦੀ। ਲਿਫਟ ਕਪੈਸਿਟੀ ਹੈ ਤਕਰੀਬਨ 1800 ਦੇ ਆਸ-ਪਾਸ, ਠੀਕ ਆ ਜੀ।
ਬਾਕੀ ਇਹਦੀ ਫਰੰਟ ਦੀ ਲੁੱਕ ਇਦਾਂ ਦੀ ਆ ਤੇ ਇਹਦੀ ਫਰੰਟ ਲੁੱਕ ਇਦਾਂ ਦੀ ਆ ਗੋਲ ਸ਼ੋਅ ਦਾ ਕਰਕੇ, ਠੀਕ ਹੈ। ਇਹਨੂੰ ਕੈਂਚੀ ਹਿੱਸਾ ਵਾ, ਕੈਂਚੀ ਹਿੱਸਾ ਕਰਕੇ ਪਾਵਰ ਸਟੀਅਰਿੰਗ ਨਹੀਂ ਗਾ ਇਹ। ਸਿਲੰਡਰ ਇਹ ਵੀ ਤਿੰਨ ਹੀ ਆ, ਸਿਲੰਡਰ ਉਹ ਵੀ ਤਿੰਨ ਹੀ ਆ। ਇਹ ਸੈਂਟਰ ਗੇਅਰ ਦੇ ਵਿੱਚ ਚਾਰ ਗੇਅਰ ਆ ਇਹਦੇ, ਉਹਦੇ ਸਾਈਡ ਦੇ ਉੱਤੇ ਚਾਰ ਗੇਅਰ ਆ। ਡਬਲ ਕਲੱਚ ਕਰਤਾ। ਪਾਵਰ ਇਹਦੀ 42 ਹੀ ਆ। ਜਿਹੜੀ PTO power ਆ, ਮੈਂ ਅੱਗੇ ਵੀ ਅਕਸਰ ਗੱਲਾਂ ਕਰਦਾ ਹੁੰਦਾ ਵਾ ਵੀਡੀਓ ਦੇ ਵਿੱਚ ਵੀ ਪਾਵਰ ਦੇ ਹਿਸਾਬ ਨਾਲ 6-7 ਕੁ ਪਾਵਰ ਥੱਲੇ ਘੱਟ ਹੁੰਦੀ ਆ। ਮੰਨ ਕੇ ਚੱਲੋ ਟਰੈਕਟਰ ਕੋਈ 50 HP ਦਾ ਤਾਂ ਉਹਦੀ 43 ਜਾਂ 44 ਹੋਊ, ਠੀਕ ਆ ਜੀ। ਜਿਵੇਂ ਹੁਣ ਇਹ 42 ਦਾ ਵਾ, ਇਹਦੀ ਤਕਰੀਬਨ 35-36 ਹੋਊਗੀ, 35 ਕੁ ਹੋਊਗੀ, ਐਂ ਦੀ ਹੁੰਦੀ ਹੈ। ਇਹਦਾ ਵਿੱਚ ਪਾਵਰ ਦਾ ਫਰਕ ਹੁੰਦਾ ਇੰਨੇ 5 ਤੋਂ ਯਾਨੀ ਕਿ 6-7 HP power ਘੱਟ ਹੁੰਦੀ ਆ ਆਮ ਟਰੈਕਟਰ ਦੀ। ਚਾਹੇ ਆਪਾਂ 70 HP tractor ਲੈ ਲਈਏ ਤਾਂ ਉਹਦੀ 62-63 ਦੀ HP power ਉਹਦੀ ਕੰਮ ਕਰੂਗੀ ਕਰੂਗੀ। ਟਿਊਬਾਂ ਵਗੈਰਾ ਸਾਰੀਆਂ ਸੇਮ ਨੇ, ਚੈੱਕ ਕਰ ਸਕਦੇ ਹੋ ਤੁਸੀਂ। 241 ਸਿੱਧੀ ਸ਼ੋਅ ਵਾਲਾ ਦਿਖਾ ਰਿਹਾ ਤੁਹਾਨੂੰ, ਤੇ ਤੁਹਾਨੂੰ ਦਿਖਾਵਾਂਗੇ ਆਹ ਗੋਲ ਸ਼ੋਅ ਵਾਲਾ, ਆਹ ਗੋਲ ਸ਼ੋਅ ਵਾਲਾ, ਇਹਦੀਆਂ ਟਿਊਬਾਂ ਵੀ ਦੇਖ ਲਓ, ਸੇਮ ਆ। ਇਹ ਜਗਰਾਉਂ ਸ਼ਹਿਰ ਦੇ ਵਿੱਚ ਏਜੰਸੀ ਹੈ ਜੀ ਇਹਨਾਂ ਦੀ, ਜਗਰਾਉਂ ਤਹਿਸੀਲ, ਲੁਧਿਆਣਾ ਜ਼ਿਲ੍ਹਾ। ਜਿਹੜੀ ਏਜੰਸੀ ਆ ਜੀ ਸ਼ੇਰਪੁਰੇ ਚੌਂਕ ਦੇ ਵਿੱਚ ਆ। ਜੇ ਆਪਾਂ ਲੁਧਿਆਣੇ ਸਾਈਡ ਤੋਂ ਆਵਾਂਗੇ ਤਾਂ ਸ਼ੇਰਪੁਰਾ ਚੌਂਕ ਲੰਘ ਆਉਣਾ, ਤਾਂ ਲੰਘ ਕੇ ਸੱਜੇ ਪਾਸੇ ਤੁਹਾਨੂੰ ਏਜੰਸੀ ਦਿਖ ਜਾਣੀ ਆ ਖਾਲਸਾ ਜੀ ਦੇ ਨਾਂ ਦੇ ਉੱਤੇ, ਮਿਸਟਰ ਖਾਲਸਾ ਜੀ ਟਰੈਕਟਰਸ ਵਾਲੇ ਨੇ। ਮੋਬਾਈਲ ਨੰਬਰ 99147 52465 ਮੋਬਾਈਲ ਨੰਬਰ ਆ। ਵੈਸੇ ਮੋਬਾਈਲ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਈ ਦੇਣੇ ਆ। ਵੀ ਜਲਦੀ ਤੋਂ ਜਲਦੀ ਫਾਇਦਾ ਉਠਾ ਲਓ, ਵੀ ਲਾਭ ਜਿਹੜਾ ਜਲਦੀ ਤੋਂ ਜਲਦੀ ਉਠਾ ਲਓ। ਥਾਰ ਗੱਡੀ ਨਾਲ ਮਿਲ ਸਕਦੀ ਆ, ਟਰੈਕਟਰ ਫ੍ਰੀ ਮਿਲ ਸਕਦਾ ਵਾ। ਜਦੋਂ ਟਰੈਕਟਰ ਆਪਾਂ ਲੈ ਲਿਆ, ਉਹ ਤੁਹਾਡੇ ਨਾਂ ਦੇ ਉੱਤੇ ਆਪਦੇ ਆਪ ਹੀ ਇਹ ਚੜ੍ਹ ਜਾਣਾ ਵੀ ਟਰੈਕਟਰ ਫਲਾਨਾ ਸਿੰਘ ਲੈ ਗਿਆ ਜੀ। ਉਹ ਕੂਪਨ ਕਿਸੇ ਵੀ ਟਾਈਮ ਨਿਕਲ ਸਕਦਾ, ਜ਼ਰੂਰੀ ਨਹੀਂ ਹੈਗਾ ਵੀ ਇਹ ਵੀ ਟਰੈਕਟਰ ਵੀ ਨਾਮ ਆਪਾਂ ਨਿਕਲੂਗਾ, ਉਹ ਕਿਸੇ ਨੂੰ ਵੀ ਨਿਕਲ ਸਕਦਾ। ਜ਼ਰੂਰੀ ਨਹੀਂ ਵੀ ਆਪਾਂ ਨੂੰ ਨਿਕਲੂਗਾ ਜਾਂ ਕਿਸੇ ਹੋਰ ਨੂੰ ਨਿਕਲ ਸਕਦਾ। ਹੋ ਸਕਦਾ ਕਿਸੇ ਹੋਰ ਨੂੰ ਨਾ ਨਿਕਲੇ, ਆਪਾਂ ਨੂੰ ਨਿਕਲ ਆਵੇ ਉਹ, ਕਿਉਂਕਿ ਇਹ ਪੂਰੇ ਇੰਡੀਆ ਦੇ ਵਿੱਚੋਂ ਇਹ ਸਕੀਮ ਚੱਲਦੀ ਆ। ਪੂਰੇ ਇੰਡੀਆ ਦੇ ਵਿੱਚ ਤੁਸੀਂ ਕਿਸੇ ਵੀ ਬ੍ਰਾਂਚ ਦੇ ਵਿੱਚ ਜਾ ਕੇ ਟਰੈਕਟਰ ਤੁਸੀਂ ਲੈ ਸਕਦੇ, ਜਿਹਨੂੰ ਤੁਹਾਨੂੰ ਬ੍ਰਾਂਚ ਜਿਹੜੀ ਤੁਹਾਨੂੰ ਨੇੜੇ ਪੈਂਦੀ ਆ। ਤੁਸੀਂ ਜੇ ਜਗਰਾਵਾਂ ਆ ਜਾਓਗੇ ਤਾਂ ਤੁਹਾਨੂੰ ਥੋੜ੍ਹੀ ਘਣੀ ਰੇਟ ਦੇ ਵਿੱਚ ਰਿਆਇਤ ਮਿਲ ਜੂਗੀ। ਤੁਸੀਂ ਦੂਰੋਂ ਆਏ ਆ, ਤੁਹਾਨੂੰ ਰਿਆਇਤ ਜ਼ਰੂਰ ਮਿਲ ਜੂਗੀ, ਉਹ ਆਪਾਂ ਇੰਨਾ ਕੁ ਜ਼ਰੂਰ ਕਰ ਲਾਂਗੇ। ਤੁਸੀਂ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ ਡਿਸਕਾਊਂਟ ਮਿਲ ਜੂਗਾ ਜੀ, ਹੋਰ ਵੀ ਡਿਸਕਾਊਂਟ ਮਿਲ ਜੂਗਾ GST ਦੇ ਉੱਪਰ। ਬਾਕੀ ਇਹਨਾਂ ਦੇ ਬੇਲਰ ਵਗੈਰਾ, ਮਸ਼ੀਨਾਂ ਵਗੈਰਾ ਸਾਰੀਆਂ ਇਹਨਾਂ ਦੀਆਂ ਆਉਂਦੀਆਂ ਨੇ। ਚੈਨ ਵਾਲੀ ਵੀ ਆਉਂਦੀ ਆ ਇੱਕ ਫੀਲਡ ਕਿੰਗ ਦੀ, ਠੀਕ ਆ ਜੀ। ਹਲ ਵਗੈਰਾ ਆਉਂਦੇ ਆ, ਪਲਾਉ ਵਗੈਰਾ ਸਾਰੇ ਹੀ ਆਉਂਦੇ ਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਧੰਨਵਾਦ ਜੀ।